ਪਹਿਲੀ Kabaddi ਗਰਾਊਂਡ ਦੇ ਵਿੱਚ ਦੂਜੇ ਸੈਮੀ ਦੀ ਪਾ ਰਿਹਾ। ਇੱਕ ਪਾਸੇ ਬਹੁ ਅਕਬਰਪੁਰ ਦੀ ਧਰਤੀ ਦਾ ਸ਼ੀਲੂ ਹੈ, ਉਹ ਦੂਜੇ ਪਾਸੇ ਸ਼ੀਲੂ ਦਾ ਵੀਰ ਕਹਿੰਦੇ ਮਨੀਸ਼ ਲੱਗਿਆ ਹੋਇਆ। ਆਹ ਸੁਰਿੰਦਰ ਕੁਮਾਰ ਦੇ ਦੋਨੋਂ ਪੁੱਤਰ ਦੋਨੋਂ ਕੰਨੀਆਂ ਦੇ ਲੱਗੇ ਹੋਏ ਆ। ਆਹ ਬੀਸੀ ਦੇ ਖੇਡ ਸੀਜ਼ਨ ਦਾ ਬੈਸਟ ਜਾਫੀ ਹੈ, ਇਹ ਉਨਾਹਠ ਗਿਆਰਾਂ ਦਾ ਬੈਸਟ ਹੈ, ਇਹਨੇ ਨੌ ਟਰੈਕਟਰ ਜਿੱਤੇ ਹੈ, ਇਹ ਲੋਕਾਂ ਦੇ ਦਿਲਾਂ ਤੇ ਡਾਕੇ ਮਾਰ ਜਾਂਦਾ ਹੈ। ਉਹ ਸ਼ੀਲੂ ਬਲਿਹਾਰਾ ਬਹੁ ਅਕਬਰਪੁਰ ਦੀ ਧਰਤੀ ਦਾ ਰੋਹਤਕ ਵਾਲਾ ਪਹਿਲਾ ਜਫਾ ਲਾ ਗਿਆ। ਅਗਲੀ ਰੇਡ ਕਹਿੰਦੇ ਕਾਸ਼ੀਪੁਰੀ ਹੈ।
ਔਰ हाँ, काशीपुरिया दीपक आ गया है। हाकम वालिया जग्गू अगर बेस्ट आया तो नंदगढ़िया मोहित की तरफ से इक्कीस होंगे। काशीपुरिया दीपक आ गया। किलकी आन दो किलकी। आओ राजपुरे वाला, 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 ओ राजपुरे वाला।
ਓਏ ਲਾਤਾ ਹਿੱਕ ਤੇ ਬਰੋਟਾ, ਬਾਲਤਾ ਹਿੱਕ ਤੇ ਦੀਪਾ, ਓ ਬਾਲਤਾ ਹਿੱਕ ਤੇ ਦੀਵਾ ਸੋਨੂ ਰਾਜਪੁਰੇ ਭੈਣ ਵਾਲਾ। ਇੱਕੀ ਤੋਂ ਇਕੱਤੀ, ਇੱਕੀਆਂ ਤੋਂ ਇਕੱਤੀ ਯਾਰ ਪਾਉਣਾ ਜਾਣਦੇ, ਜੇ ਕੋਈ ਬਾਹਲਾ ਸਿਰ ਚੜੇ ਉਹ ਵੀ ਲਾਹੁਣਾ ਜਾਣਦੇ। ਅਗਲੀ ਰੇਡ ਕਹਿੰਦੇ ਦੇਦਰਾਂ ਦੇ Kabaddi ਕੱਪ ਦਾ ਕੰਬਾਈਨ ਜੇਤੂ ਖਿਡਾਰੀ ਆ ਮੀਰੀ ਪੀਰੀ ਸਪੋਰਟਸ ਕਲੱਬ ਦਾ ਮੇਰੇ ਵੀਰੋ। ਇਹ ਭੁਰੀਆ ਹੈ ਸੀਸਰ ਵਾਲਾ। ਇੱਕ ਪਾਸੇ ਨੌਜਵਾਨ ਗਰਾਊਂਡ ਦੇ ਵਿੱਚ ਦੇਖਦੇ ਆ ਪ੍ਰਵੇਸ਼ ਹੈ, ਨਾਲ ਕਹਿੰਦੇ ਇਸ ਸਮੇਂ ਮਨੀਸ਼ ਤੇ ਰਕੇਸ਼ ਹੈ, ਔਰ ਨਾਲ ਸ਼ੀਲੂ ਆ। ਆਹ ਨੌਜਵਾਨ ਹੈ ਭੁਰੀਆ ਮੇਰੇ ਵੀਰੋ, ਲੱਖਾਂ ਦਾ ਪੁਆਇੰਟ ਇਸ ਸਮੇਂ ਹਾਕਮ ਵਾਲਾ ਦੀ ਟੀਮ ਦੇ ਲਈ ਜੋੜ ਗਿਆ ਹੈ।
और रेड पा गया विनय खत्री, खरक जाटान वाला विनय खत्री आ गया।
ਬਿਨੇ ਖੱਤਰੀ ਆ ਗਿਆ ਖਰਕ ਜਟਾਣ ਵਾਲਾ ਮੇਰੇ ਵੀਰੋ। ਇਸ ਸਮੇਂ ਜ਼ਿਲ੍ਹਾ ਰੋਹਤਕ ਦੀ ਧਰਤੀ ਦਾ ਗੱਭਰੂ Kabaddi ਪਾ ਰਿਹਾ। ਇੱਕ ਪਾਸੇ ਸੋਨੂ ਰਾਜਪੁਰੇ ਭੈਣ ਵਾਲਾ ਮੰਨਿਆ ਪਰਮੰਨਿਆ ਜਾਫੀ, ਪਰ ਬਿਨੇ ਖੱਤਰੀ ਕਹਿੰਦੇ ਹਿੱਕ ਤੇ ਸ਼ੇਰ ਬਿਠਾਈ ਫਿਰਦਾ ਹੈ।
आओ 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 ਬੱਲੇ,
ਸ਼ੇਰ ਭੁੱਖਾ ਰਹਿ ਸਕਦਾ ਪਰ ਕਦੇ ਘਾਹ ਨਹੀਂ ਖਾਂਦਾ ਹੁੰਦਾ। ਆ ਪੰਜਾਬ ਦੇ ਦੁਆਬ ਇਲਾਕੇ ਤੋਂ ਚੱਲ ਕੇ ਆਇਆ, ਜਿੱਥੇ ਦੋ ਦਰਿਆ ਇਕੱਠੇ ਚੱਲਦੇ ਆ ਉਹਨੂੰ ਦੋ ਆਬ ਕਹਿੰਦੇ ਆ। ਇਹ ਜਲੰਧਰ ਤੋਂ ਚੱਲ ਕੇ ਆਇਆ, ਇਹ ਮਲੂਕ ਅਲੀ ਦਾ ਭਾਈ ਹੈ, ਇਹ ਕਹਿੰਦੇ ਸ਼ਹਿਜ਼ਾਦ ਅਲੀ ਹੈ। ਉਹ ਸਾਹਮਣੇ ਮੇਰੇ ਵੀਰੋ Kabaddi ਪਾਉਣ ਦੇ ਲਈ ਵਧਿਆ ਹੋਇਆ ਹੈ ਸ਼ੀਲੂ, ਸ਼ਹਿਜ਼ਾਦ ਅਲੀ, ਸਾਜੀ ਸ਼ੰਕਰਪੁਰੀਆ ਤੇ ਸ਼ੀਲੂ, ਉਹ ਸ਼ੀਲੂ ਤੇ ਸਾਜੀ, ਸਾਜੀ ਤੇ ਸ਼ੀਲੂ, ਸ਼ੀਲੂ ਤੇ ਸਾਜੀ, ਸਾਜੀ ਸਾਜੀ।
ਆ ਸਾਜੀ ਸਾਜੀ ਸਾਜੀ। ਆਹ ਰੇਡ ਪਾ ਗਿਆ ਰਿੰਕੂ ਖਰੇਟੀ ਵਾਲਾ, ਖਰੇਟੀ ਵਾਲਾ, ਖਰੇਟੀ ਵਾਲਾ, ਖਰੇਟੀ ਵਾਲਾ ਆ ਗਿਆ ਰੇਡ ਪਰ। ਜੱਗੂ ਹਾਕਮ ਵਾਲੀਆ ਕੀ ਕੈਚ ਕੀ ਦਰਕਰਾਰ ਹੈ। ਹਾਕਮ ਵਾਲੀਆ ਜੱਗੂ ਹੈ, ਰਾਜਪੁਰੀਆ ਸੋਨੂ, ਜੱਗੂ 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 ਜੱਗੂ, ਆ ਜੱਗੂ, ਆ ਖਰੇਟੀ ਵਾਲਾ।
ਓਏ ਜੱਗੂ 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 ਰਿੰਕੂ ਤੇ ਜੱਗੂ ਰਿੰਕੂ, ਉਹ ਖਰੈਂਟੀ ਵਾਲਾ ਬੱਲੇ ਬੱਲੇ ਕਰਵਾ ਗਿਆ ਆਲਟੋ ਗੱਡੀਆਂ ਦਾ ਜੇਤੂ ਮੇਰੇ ਵੀਰੋ। ਅੱਜ ਕਹਿੰਦੇ ਦਿਆਲਪੁਰ ਦਾ ਮੇਲਾ, ਭੰਗੜੇ ਪੈਂਦੇ ਆ, ਰਮਾਲ ਘੁੰਮਦੇ ਆ, ਉਹ ਦੁਨੀਆ ਦੇ ਵਿੱਚ ਹੁੱਲੇ ਹੁਲਾਰੇ ਨੇ। ਅਗਲੀ Kabaddi ਭੁਰੀਆ ਸੀਸਰ ਵਾਲਾ ਪਾਉਣ ਦੇ ਲਈ ਵਧਿਆ ਹੋਇਆ ਹੈ। ਇੱਕ ਪਾਸੇ ਪ੍ਰਵੇਸ਼ ਹੈ, ਨਾਲ ਨੌਜਵਾਨ ਗਰਾਊਂਡ ਦੇ ਵਿੱਚ ਵੇਖਦੇ ਵੀ ਮਨੀਸ਼ ਹੈ, ਸ਼ੀਲੂ ਵਰਗੇ ਚਾਰ ਜਾਂ ਫਿਰ ਕੇਸ਼ ਵਰਗੇ ਤਿਆਰ ਹੈ, ਪਰ ਦੀਪਕ ਦੀ ਅਗਲੀ Kabaddi ਫਰੀਦਾਬਾਦੀ ਦੀ ਪੈ ਰਹੀ ਹੈ।
हाँ, काशीपुरी दीपक की रेड आ गई है दोस्तों। हाकम वालिया जग्गू तैयार है। टूर्नामेंट के तीन चार दिन बाद भी एक के आवाज आओगी गाम की गाला में, जग्गू जग्गू। लेकिन राजपुरी सोनू को टच करके यू पलवल एक्सप्रेस है तगड़ा पॉइंट अपनी टीम के खाते में जोड़ गया।
ਓਏ ਸ਼ਾਕਰਪੁਰੀਆ ਸਾਜੀ ਬੇਰ ਬੇਰ ਕੇ ਲਗਾਤਾਰ ਕਬੱਡੀਆਂ ਪਾ ਰਿਹਾ। ਅੱਜ ਜਲੰਧਰ ਵਾਲਾ ਕਹਿੰਦੇ ਆਈ ਤੇ ਆਇਆ ਫਿਰਦਾ ਗੱਭਰੂ ਮਾਝੇ ਦੇ ਤੇ ਮਿੱਠੇ ਲੋਕ ਦੁਆਬੇ ਦੇ, ਲੱਭਦੀ ਕਿਤੇ ਵੀ ਨਹੀਂ ਮਲਵਈਆਂ ਵਰਗੀ ਯਾਰੀ। ਇਹ ਦੁਆਬੇ ਤੋਂ ਚੱਲ ਕੇ ਆਇਆ ਹੋਇਆ। ਓਏ ਦੁਆਬੇ ਵਾਲਾ ਕਹਿੰਦੇ ਇਸ ਸਮੇਂ ਹਰਖਿਆ ਫਿਰਦਾ। ਅੱਲਾਹੂ ਦਾ ਆਵਾਜ਼ਾ ਆਵੇ ਕੁੱਲੀ ਨਹੀਂ ਫਕੀਰ ਦੀ ਵਿੱਚੋਂ ਇਸ ਸਮੇਂ ਨੱਚਦਾ ਫਿਰਦਾ, ਪੈਰਾਂ ਦੇ ਵਿੱਚ ਭੁਚਾਲ ਲੈ ਕੇ ਚੱਲਦਾ। ਅਗਲੀ Kabaddi ਖਰੈਂਟੀ ਵਾਲੇ ਰਿੰਕੂ ਦੀ ਪੈ ਰਹੀ ਹੈ।
हाँ, खरेटी वाला खरेटी वाला खरेटी वाला हल्के बिल्कुल Kabaddi जगत का सुपरस्टार रेडर भाई, अट्ठाईसवें टोरंटो Kabaddi कप का बेस्ट रेडर है। आओ सोनू राजप्रिया परे खरेटी वाले रिंकू की रेड में मजा आओ, किलकी लंबी आड़ दो।
ਕਿਆ ਬਾਤ ਹੈ, ਜਾਂ ਫਿਰ ਡਗਾ ਢੋਲ ਦਾ ਪਾਟੂ ਨਹੀਂ ਅੱਜ ਤੇਰਾ ਲੌਂਗ ਗਵਾਚੂ। ਅੱਜ ਦੇ ਡਗੇ ਢੋਲਾਂ ਦੇ ਪਾਟਦੇ ਆ, ਲੌਂਗ ਗਵਾਚਦੇ ਆ। ਉਹ ਮੁੰਡੇ ਨੰਬਰਾਂ ਪਿੱਛੇ ਲੜਦੇ ਫਿਰਦੇ ਆ, ਇੱਕ ਦੂਜੇ ਨਾਲ ਮਸ਼ਕਰੀਆਂ ਕਰਦੇ ਫਿਰਦੇ ਆ। ਆ ਭੁਰੀਆ ਓਏ ਛੇੜਖਾਨੀਆਂ ਸ਼ੀਲੂ ਨਾਲ ਕਰਦਾ, ਓਏ ਸ਼ੀਲੂ ਨੂੰ ਛੇੜ ਗਿਆ, ਓਏ ਭੁਰੀਆ ਸ਼ੀਲੂ ਨੂੰ ਛੇੜ ਗਿਆ, ਓਏ ਭੁਰੀਆ ਸ਼ੀਲੂ ਨੂੰ ਛੇੜ ਗਿਆ।
शीलू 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 शीलू
ਉਹ ਕਰ ਗਿਆ ਮਸ਼ਕਰੀਆਂ, ਉਹ ਕਰ ਗਿਆ ਮਸ਼ਕਰੀਆਂ ਭੁਰੀਆ ਮੇਰੇ ਵੀਰੋ।
आओ कर गया।
ਅਗਲੀ ਰੇਡ ਕਹਿੰਦੇ ਕਾਸ਼ੀਪੁਰੀਏ ਦੀ ਪੈ ਰਹੀ ਹੈ।
हाँ, काशीपुरी की काशीपुरी की जग्गू बड़ी दूर है मानसा, सारा हरियाणा क्रॉस करना पड़ा है जब यहाँ पहुंचा है राजपुरिया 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 राजपुरिया।
ਓ ਲਾ ਗਿਆ ਕੋਕੇ, ਓਏ ਰਾਜਪੁਰੇ ਭੈਣ ਦਾ ਸੋਨੂ ਕੋਕੇ ਲਾ ਗਿਆ, ਸੋਨੂ ਕੋਕੇ ਲਾ ਗਿਆ, ਦੁਨੀਆ ਨਚਾ ਗਿਆ, ਮੇਲਾ ਬਣਾ ਗਿਆ, ਦਿਆਲਪੁਰ ਦੇ ਵਿੱਚ ਬੱਲੇ ਬੱਲੇ ਕਰਵਾ ਗਿਆ ਸੋਨੂ ਰਾਜਪੁਰੇ ਭੈਣ ਵਾਲਾ, ਕਹਿੰਦੇ ਐਨ ਦੁਨੀਆ ਦੇ ਵਿੱਚ ਬੱਲੇ ਬੱਲੇ ਕਰਵਾ ਗਿਆ।
और इस कैच पे ग्यारह सौ रुपए रोहित हुड्डा भाई की तरफ से प्रोफेसर साहब।
ਸਾਜੀ ਆ ਗਿਆ ਸ਼ਕਰਪੁਰੀਆ ਮੇਰੇ ਵੀਰੋ, ਲਗਾਤਾਰ ਕਬੱਡੀਆਂ ਪਾ ਰਿਹਾ। ਨਹਾ ਧੋ ਕੇ ਚਰਖਾ ਮੈਂ ਨਿੰਮ ਥੱਲੇ ਡਾਇਆ, ਬੂਹੇ ਦੀ ਬਿਰਲ ਵਿੱਚੋਂ ਨਜ਼ਰ ਸੀ ਆਇਆ। ਫਿਰ ਇਹ ਲੁੱਕ ਲੁੱਕ ਝਾਤੀਆਂ ਉਹ ਮਾਰਦਾ, ਪੂਣੀਆਂ ਮੈਂ ਚਾਰ ਕੱਤੀਆਂ, ਗੇੜਾ ਪੰਜਵਾਂ ਗਲੀ 'ਚ ਸਾਜੀ ਯਾਰ ਦਾ। ਸ਼ੀਲੂ ਤੇ ਸਾਜੀ, ਸਾਜੀ ਤੇ ਸ਼ੀਲੂ, ਓਏ ਮਸ਼ਕਰੀਆਂ ਕਰ ਗਿਆ ਓਏ ਸ਼ੀਲੂ।
ओ साजी, अरे साजी की रेड की ना कितना बढ़िया लगी, किलकी मार के बता दो। आओ क्या बात है, क्या बात ने खरक जाटान वाला विनय खत्री आ गया रेड पे, सुखा ठेकेदार सिवाड़े का यार है आ गया रेड पे।
ਕਿਆ ਬਾਤ ਹੈ।
अगर आज बेस्ट आया बिल्कुल विनय खत्री भाई तो आओ जग्गू जग्गू जग्गू।
ਓਏ ਜੱਗੂ, ਓਏ ਜੱਗੂ, ਓਏ ਜੱਗੂ, ਓਏ ਦੂਜੇ ਪਾਸੇ ਬਿਨੇ ਖੱਤਰੀ ਖਰਕ ਜਟਾਣ ਵਾਲਾ ਕਹਿੰਦੇ ਰੋਹਤਕ ਵਾਲਾ ਕਮਾਲ ਕਰ ਗਿਆ ਮੇਰੇ ਵੀਰੋ।
हाँ, रोहतक वाला कमाल कर गया, रोहतक वाला कमाल कर गया दोस्तों। हाँ जी सेवक जी,
ਭੂਰੀਆ ਸੀਸਰ ਵਾਲਾ ਉੱਚਾ ਲੰਮਾ ਗੱਭਰੂ ਆ, ਕੋਠੇ ਜਿੱਡਾ ਮੁੰਡਾ ਹੈ। Kabaddi ਪਾਉਣ ਦੇ ਲਈ ਗਰਾਊਂਡ ਦੇ ਵਿੱਚ ਵਾਧਾ ਹੋਇਆ। ਮਾੜੇ ਬੰਦੇ ਨੂੰ ਮਿਲਿਆ ਤੇਰਾ ਪਿਆਰ ਵਜ਼ੀਫੇ ਵਰਗਾ, ਲੋਕੀ ਕਹਿਣਗੇ ਗੱਭਰੂ ਪੱਟਦਾ ਬੁਰਜ ਖਲੀਫੇ ਵਰਗਾ। ਓਏ ਸ਼ੀਲੂ, ਓਏ ਚੰਦਰਿਆ ਕੀ ਖਿਆਲ ਹੈ, ਓਏ ਸ਼ੀਲੂ ਓਏ ਸ਼ੀਲੂ, ਓਏ ਲੋਕ ਖੜੇ ਗੱਲਾਂ ਕਰਦੇ ਆ ਵੀ ਸ਼ੀਲੂ ਦਾ ਜੱਫਾ ਵੇਖਣਾ।
शीलू शीलू शीलू,
ਉਹ ਉੱਡ ਗਿਆ ਭੁਰੀਆ ਸੀਸਰ ਵਾਲਾ। ਰਿੰਕੂ ਆ ਗਿਆ ਮੇਰੇ ਵੀਰੋ ਖਰੈਂਟੀ।
हाँ खरेटी वाला रिंकू आ गया रेड पर दोस्तों, खरेटी वाला रिंकू आ गया है। विनय बिल्कुल भाई बनो, हाँ वीजे डीजे भाई एक बार ग्राउंड पर आ जाए, डीजे भाई एक बार ग्राउंड पे। खरेटी वाले रिंकू की रेड है दोस्तों। उधर सामर्थ बहनी वाले और रवि रिडाउल आई जुड़े हुए दोनों भाइयों का बार बार धन्यवाद है।
ਓਏ ਹਾਕਮ ਵਾਲੀਆ ਜੱਗੂ ਤੇ ਰਿੰਕੂ ਖਰੈਂਟੀ ਵਾਲਾ ਦਿਆਲਪੁਰ ਦਾ ਮੇਲਾ, ਜ਼ਿਲ੍ਹਾ ਫਰੀਦਾਬਾਦ ਹਰਿਆਣੇ ਦੀ ਧਰਤੀ ਆ।
हक मालिया, हक मालिया, हक मालिया, ये ये ये
ਉਹ ਟੱਕਰ ਵੇਖਣ ਯੋਗ ਆ। ਆਇਓ ਮੇਰਿਆ ਰੱਬਾ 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 ਰੱਬਾ।
ये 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 बल्ले बल्ले।
ਓਏ ਰਿੰਕੂ ਖਰੈਂਟੀ ਵਾਲਾ, ਓਏ ਕੀ ਤੋਂ ਗੱਲ ਕੀ ਬਣ ਗਈ, ਮੈਨੂੰ ਗੱਲ ਦੀ ਸਮਝ ਨਾ ਆਵੇ। ਤੱਕਲੇ ਨੂੰ ਬਲ ਪੈ ਗਿਆ, ਮੈਥੋਂ ਦੰਦ ਨਾ ਲਪੇਟਿਆ ਜਾਵੇ। ਸਾਰਾ ਫਰੀਦਾਬਾਦ ਨੱਚ ਉੱਠਿਆ, ਅੱਜ ਧਮਕ ਦਿੱਲੀ ਤੱਕ ਪੈਂਦੀ ਹੈ। ਅੱਜ ਸਾਰਾ ਮੇਰੇ ਵੀਰੋ ਫਰੀਦਾਬਾਦ ਕਹਿੰਦੇ ਨੱਚ ਉੱਠਿਆ। ਉਹ ਸ਼ਕਰਪੁਰੀਆ ਸਾਜੀ ਆ ਗਿਆ Kabaddi ਪਾਉਣ ਦੇ ਲਈ।
हाँ शहजाद अली आ गया है। बाबू अकबरपुरी मनीष की तीन कैचे, बबलू हुड्डा Kabaddi ग्रुप की तरफ से ग्यारह सौ।
ਸ਼ਹਿਜ਼ਾਦ ਅਲੀ ਸਾਜੀ ਸ਼ਕਰਪੁਰੀਆ, ਜਲੰਧਰ ਵਾਲਾ, ਦੁਆਬੇ ਵਾਲਾ, ਪੰਜਾਬ ਵਾਲਾ Kabaddi ਪਾ ਰਿਹਾ। ਇੱਕ ਪਾਸੇ ਗੱਲ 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 ਗੱਲ।
आओ बाबू अकबरपुरी, ए ए ए आओ साजी, आओ साजी, आओ
ਇਹ ਮਨੀਸ਼ ਹੈ, ਕਹਿੰਦੇ ਸ਼ੀਲੂ ਦਾ ਵੀਰ ਹੈ, ਸੁਰਿੰਦਰ ਕੁਮਾਰ ਦਾ ਛੋਟਾ ਪੁੱਤ ਹੈ, ਇਸ ਸਮੇਂ ਮੁਕਾਬਲਾ ਕਰਕੇ ਹਟਿਆ। ਪਰ ਅਗਲੀ ਰੇਡ ਕਾਸ਼ੀਪੁਰੀਏ ਦੀਪਕ ਦੀ ਗਰਾਊਂਡ ਦੇ ਵਿੱਚ ਪੈ ਰਹੀ ਹੈ। ਚਾਰ ਜਾਫੀਆਂ ਤੇ ਬੋਲਿਆ ਹੋਇਆ ਹਮਲਾ। ਰੋਹਿਤ ਹੁੱਡਾ ਤੇ ਇਕਬਾਲ ਦਿਆਲਪੁਰ ਦੀ ਤਰਫ ਤੋਂ ਬਹੁਤ ਸਾਰਾ ਮਾਣ ਇਹਨਾਂ ਬੋਲਾਂ ਦੇ ਲਈ ਆਇਆ ਹੈ। ਉਹ ਕਾਸ਼ੀਪੁਰੀਆ ਦੀਪਕ ਪੁੱਠਾ ਕਰਤਾ, ਪਰ ਇਹ ਨਹੀਂ ਜੱਟ ਰੁਕਦਾ।
आओ आओ आओ।
ਓਏ ਉਹ ਆਉਂਦਾ ਬੁੱਕਦਾ, ਇਹ ਨਹੀਂ ਝੋਟਾ ਰੁਕਦਾ, ਉਹ ਆਉਂਦਾ ਬੁੱਕਦਾ। ਸਤੀਸ਼ ਸਰਪੰਚ ਵੀ ਪੁੱਜਾ ਹੋਇਆ ਹੈ। ਮਾਸਟਰ ਜੀ, ਤੁਸੀਂ ਵੱਡੀ ਟੀਮ ਬਣਾਈ ਹੈ। ਔਰ ਰੇਡ ਪਾਉਣ ਦੇ ਲਈ ਕਹਿੰਦੇ ਭੁਰੀਆ ਤਿਆਰ ਬਰ ਤਿਆਰ ਹੈ।
हाँ सीसर वाला बुरिया, कमालपुरा की धरती का नाट ग्यारह विजेता खिलाड़ी सीसर वाला बुरिया आ गया रेड पर दोस्तों। मैं माला सिवाच आया है, उस भाई का बड़ा धन्यवाद है। सिल्लू की कैच एक हजार की है। लाओ बुरिया सीसर वाला नरवाने के एरिए का सीसर वाला बुरिया, सिल्लू सिल्लू सिल्लू।
ਓਏ ਛੇੜਖਾਨੀਆਂ ਕਰਦਾ ਫਿਰਦਾ, ਚੰਦਰੇ ਦੇ ਬੁੱਲਾਂ ਦੇ ਵਿੱਚ ਹਾਸਾ ਹੈ। ਰੋਹਿਤ ਹੁੱਡਾ ਸਾਡਾ ਵੱਡਾ ਭਾਈ ਹੈ। ਰੋਹਿਤ ਵੀਰਾ ਕਹਿੰਦਾ ਜੇ ਹਾਕਮ ਵਾਲੀਆ ਜੱਗੂ ਝੋਟਾ ਤਿੰਨ ਜੱਫੇ ਲਾਵੇ, ਆਪਾਂ ਇਕੱਤੀ ਸੌ ਰੁਪਇਆ ਦੇਵਾਂਗੇ। ਅੱਜ ਸਾਡੇ ਇਕਬਾਲ ਬਾਈ ਦਾ ਜਨਮ ਦਿਨ ਵੀ ਆ ਮੇਰੇ ਵੀਰੋ, ਵੱਡੇ ਭਾਈ ਨੂੰ ਲੱਖ ਲੱਖ ਮੁਬਾਰਕਬਾਦ ਹੈ।
उधर हाँ उधर सामर्थ बहनी वाला रवि रेडाऊ बिल्कुल विनय के बहुत बड़े फैन है, लाइव जुड़े हुए हैं। दोनों भाइयों का बार बार धन्यवाद है, सामर्थ बेनीवाल का और रवि रिडाऊ का, दोनों भाई लाइव जुड़े बैठे, बड़ा धन्यवाद है। साजी की रेड आ गई है दोस्तों, साजी।
ਸ਼ਹਿਜ਼ਾਦ ਅਲੀ ਦੀ ਅਗਲੀ Kabaddi ਪੈ ਰਹੀ ਆ। ਪੰਜਾਬ ਦੇ ਜ਼ਿਲ੍ਹਾ ਜਲੰਧਰ ਦਾ ਕਹਿੰਦੇ ਇਸ ਸਮੇਂ ਸ਼ਕਰਪੁਰੀਆ ਗੱਭਰੂ ਮੈਦਾਨ ਦੇ ਵਿੱਚ ਅਗਲੀ Kabaddi ਪਾ ਰਿਹਾ ਹੈ। ਇੱਕ ਪਾਸੇ ਪ੍ਰਵੇਸ਼ ਹੈ, ਨਾਲ ਮਨੀਸ਼ ਹੈ, ਨਾਲ ਰਕੇਸ਼ ਹੈ। ਓਏ ਸ਼ੀਲੂ ਆਵੇਂ ਸਾਡੇ ਨਾਲ ਜਾਵੇਂ ਕਿਸੇ ਹੋਰ ਨਾਲ, ਬੱਲੇ ਓਏ ਚਲਾਕ ਸੱਜਣਾ, ਅੱਖਾਂ ਸਾਡੇ ਨਾਲ ਦਿਲ ਕਿਤੇ ਹੋਰ ਨਾਲ, ਬੱਲੇ ਓਏ ਚਲਾਕ ਸੱਜਣਾ। ਉਹ Kabaddi ਕਾਸ਼ੀਪੁਰੀਏ ਦੀਪਕ ਦੀ ਪੈ ਰਹੀ ਹੈ। ਇਹਨੇ ਕੈਨੇਡਾ ਦੇ ਵਿੱਚ ਮੈਟਰੋ ਪੰਜਾਬੀ ਸਪੋਰਟਸ ਕਲੱਬ ਦੇ ਲਈ ਬੱਲੇ ਬੱਲੇ ਕਰਵਾਈ ਹੈ।
हेलो हेलो विनोद भाटी की तरफ से भाई जग्गू की तीन कैच इकतीस सौ की। You Rajpuriya, you Rajpuriya, you Rajpuriya Sonu. Rohit Hooda की तरफ से इस कैच पे ग्यारह सौ। रोहित हुड्डा की तरफ से इस कैच पे ग्यारह सौ रुपए आ गए, बड़ा धन्यवाद है।
ਉਧਰ ਵਿਨੋਦ ਭਾਟੀ ਜੀ ਸਾਡੇ ਵੱਡੇ ਵੀਰ ਆ, ਸਾਬਕਾ ਸਰਪੰਚ ਸਾਹਿਬ, ਤੇ ਨਿਸ਼ਾਨ ਜੀ ਸਾਡੇ ਸਰਪੰਚ ਸਾਹਿਬ, ਵੱਡੇ ਭਾਈਆਂ ਦਾ ਬਹੁਤ ਵੱਡਾ ਯੋਗਦਾਨ ਇਸ Kabaddi ਕੱਪ ਦੇ ਲਈ ਹੈ।
विनोद विनोद भाटी की तरफ से हाकम वाली है जग्गू की तीन कैचे इकतीस सौ रुपए की होंगी भाई, बड़ा धन्यवाद है तीनों भाइयों का।
ਟਾਈਮ ਆਊਟ ਲਿਆ ਗਿਆ ਜੀ ਬਹੁਤ ਅਕਬਰਪੁਰ ਦੀ ਟੀਮ ਦੇ ਖਿਡਾਰੀਆਂ ਵੱਲੋਂ।
विनोद भाटी भाई का बड़ा धन्यवाद है।
ਵਿਨੋਦ ਸਰਪੰਚ ਜੀ, ਨਿਸ਼ਾਨ ਸਰਪੰਚ ਜੀ ਸਾਡੇ ਵੱਡੇ ਵੀਰ ਮੌਂਟੂ ਹਰਾਂ ਦਾ ਬਹੁਤ ਵੱਡਾ ਯੋਗਦਾਨ ਹੈ ਇਸ Kabaddi ਕੱਪ ਦੇ ਲਈ।
उधर हाँ देवेंद्र कादन भाई लाइव जुड़ा हुआ है हल्का गन्नौर से, उस भाई का बार बार धन्यवाद है।
ਅਗਲੀ ਰੇਡ ਕਹਿੰਦੇ ਸੀਸਰ ਵਾਲਾ ਭੁਰੀਆ ਇਸ ਸਮੇਂ ਪਾਉਣ ਦੇ ਲਈ ਤਿਆਰ ਬਰ ਤਿਆਰ ਆ। ਪਿੰਡੇ ਲਿਸ਼ਕਣ ਮੁੰਡਿਆਂ ਦੇ, ਜਵਾਨੀ ਉੱਡ ਜੂ ਉੱਡ ਜੂ ਕਰਦੀ, ਉਹ ਉੱਡ ਜੂ ਉੱਡ ਜੂ ਕਰਦੀ ਜਵਾਨੀਆਂ ਸੀਸਰ ਦੇ ਭੁਰੀਏ ਦੀ Kabaddi ਪੈ ਰਹੀ ਹੈ। ਇੱਕ ਪਾਸੇ ਪ੍ਰਵੇਸ਼ ਹੈ। ਓਏ ਪ੍ਰਵੇਸ਼, ਲੋਕ ਖੜੇ ਗੱਲਾਂ ਕਰਦੇ ਆ ਵੀ ਪ੍ਰਵੇਸ਼ ਨੂੰ ਪੁੱਛੀ ਚੰਦਰੇ ਨੂੰ ਹੋਇਆ ਕੀ ਹੈ, ਪਰ ਸ਼ੀਲੂ ਨੇ ਫਿਰ ਟਰਾਈ ਕੀਤੀ ਹੈ। ਅਗਲੀ ਰੇਡ ਕਹਿੰਦੇ ਇਸ ਸਮੇਂ ਪਾਉਣ ਦੇ ਲਈ ਆਹ ਨੌਜਵਾਨ ਖਰਕ ਜਟਾਣੇ ਵਾਲਾ ਤਿਆਰ ਬਰ ਤਿਆਰ ਹੈ।
और उधर डॉक्टर विकास बेनीवाल, डॉक्टर यशपाल दलाल लाइव जुड़े हुए हैं, उन भाइयों का बड़ा धन्यवाद है। अब के बाद विनय खत्री नॉन स्टॉप रहता है, बिल्कुल मंडाक धाम कलोई जिला रोहतक पे बड़ा मान सम्मान है विनय खत्री खरक जाटान का होगा भाई। बिल्कुल अगर अब के बाद नॉन स्टॉप रहता है विनय खत्री, फिर डॉक्टर विकास बेनीवाल एल डी एम और डॉक्टर यशपाल दलाल की तरफ से मंडाक धाम पर मान सम्मान।
ਕੀ ਫੈਸਲਾ ਜੀ? ਪੁਆਇੰਟ ਰੇਡਰ ਦਾ, ਪੁਆਇੰਟ ਰੇਡਰ ਦਾ।
ਅਗਲੀ ਰੇਡ ਕਹਿੰਦੇ ਸ਼ਹਿਜ਼ਾਦ ਅਲੀ ਪਾਉਣ ਦੇ ਲਈ ਤਿਆਰ ਬਰ ਤਿਆਰ ਆ। ਜਲੰਧਰ ਹੀ ਅਗਲੀ Kabaddi ਪਾ ਰਿਹਾ ਹੈ। ਨਵਾਂ ਸ਼ਹਿਰ ਫਗਵਾੜਾ ਬੰਗਾ ਧਰਤ ਨਕੋਦਰ ਦੀ, ਕਰ ਪੰਜਾਬ ਨੂੰ ਯਾਦ ਰੂ ਸਾਡੀ ਅੱਜ ਵੀ ਉਧਰ ਦੀ। ਯਾਦਾਂ ਪੱਲੇ ਬੰਨ ਲਿਆਏ ਨਾਲ ਜਲੰਧਰ ਤੋਂ, ਅੱਜ ਸੱਜਣਾ ਦੀ ਆਈ ਆ ਕਾਲ ਜਲੰਧਰ ਤੋਂ। ਓਏ ਸ਼ੀਲੂ ਤੇ ਸਾਜੀ, ਓਏ ਸਾਜੀ ਤੇ ਸ਼ੀਲੂ, ਓਏ ਦਿਆਲਪੁਰੇ ਦਾ ਮੇਲਾ, ਫਰੀਦਾਬਾਦ ਦੀ ਧਰਤੀ ਹੈ।
ਸ਼ੀਲੂ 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 ਸ਼ੀਲੂ, ਆਓ ਸਾਜੀ,
ਟੱਕਰ ਸ਼ੀਲੂ ਦੀ ਸਾਜੀ ਨਾਲ ਪੈ ਗਈ, ਉਹ ਸਾਜੀ ਉੱਡ ਗਿਆ ਮੇਰੇ ਵੀਰੋ। ਕੀ ਬਾਤ ਹੈ, ਵਾਹ ਓਏ ਸਾਜੀ ਸ਼ਕਰਪੁਰ ਵਾਲਿਆ।
ਆਓ ਸਾਜੀ ਸ਼ਕਰਪੁਰ ਵਾਲਿਆ, ਸਾਜੀ ਸ਼ਕਰਪੁਰ ਵਾਲਿਆ आज बल्ले बल्ले कराने तैयार है भाई। काशीपुरी दीपक की रेड आ गई है। सरसाना गांव की पूरी खेल कमेटी लाइव जुड़ी है, अमित लाल मेरा लाइव जुड़ा है। सारे भाइयों का बार बार धन्यवाद है। काशीपुरिया दीपक है एक तगड़ा पॉइंट अपनी टीम के खाते में जोड़ गया दोस्तों।
ਇੱਕ ਜਿਹੜਾ ਸੈਂਟਰ ਲਾਈਨ ਤੇ ਇਕੱਠ ਵੱਜਿਆ ਜੀ, ਮੇਰੀ ਬੇਨਤੀ ਹੈ ਉਹ ਇਕੱਠ ਨੂੰ ਘੱਟ ਕਰਾ ਦਿਓ, ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਹੈ, ਕਿਉਂਕਿ ਲੋਕ Kabaddi ਵੇਖਣ ਆਏ ਆ, ਇਹਨਾਂ ਨੂੰ ਸੁਪਰਸਟਾਰ ਖਿਡਾਰੀਆਂ ਦੀ Kabaddi ਵੇਖ ਲੈਣ ਦਿਓ। ਉਹ ਸੀਸਰ ਵਾਲਾ ਭੁਰੀਆ ਕਹਿੰਦੇ ਪੰਦਰਾਂ ਆਈ ਤੇ ਆਇਆ ਫਿਰਦਾ ਕਿ ਫਿਕਰ ਨਾ ਕੋਈ ਹਿੱਟ ਜਾਂ ਫਲੌਪ ਦੇ, ਚਰਚੇ ਤਾਂ ਬੇਖਜਾਰਾ ਸਾਡੇ ਖੌਫ ਦੇ। ਸ਼ੀਲੂ ਦਾ ਖੌਫ ਹੈ, ਉਹ ਭੁਰੀਏ ਦਾ ਦੌਰ ਚੱਲਦਾ, ਇੱਕ ਪਾਸੇ ਸ਼ੀਲੂ ਦੂਜੇ ਪਾਸੇ ਭੁਰੀਆ।
Shilu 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 Shilu.
ਓਏ ਦੋਨੇ ਪਤੰਦਰਾਂ ਨੇ ਕਿਰਪਾਨਾਂ ਦਿੱਤੀਆਂ, ਗੁੱਟ ਫੜ ਗਿਆ, ਓਏ ਕਮਾਲ ਕਰ ਗਿਆ। ਓਏ ਭੁਰੀਆ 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 ਤੇ Shilu, ਓਏ ਸ਼ੀਲੂ, ਓਏ ਸ਼ੀਲੂ, ਓਏ Shilu, ਓਏ Shilu ਤੇ ਭੁਰੀਆ, ਓਏ ਉੱਡ ਗਿਆ ਭੁਰੀਆ ਮੇਰੇ ਵੀਰੋ।
ਆ ਭੁਰੀਆ, ਆ ਭੁਰੀਆ, ਆ ਭੁਰੀਆ।
ਆ ਗਿਆ,
इस रेट पे एक सेकंड जी, इस रेट पे पांच सौ रुपए।
ਕਿਆ ਬਾਤ ਹੈ।
उधर रिंकू पंडित सिवा वाला वो भाई भी लाइव जुड़ा हुआ है, उस भाई का बार बार धन्यवाद है। खरेटी वाले रिंकू की जग्गू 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 जग्गू।
ਰਿੰਕੂ ਦੀ ਕਹਿੰਦੇ Kabaddi ਪੈ ਰਹੀ ਹੈ ਜੀਂਦ ਵਾਲੇ ਅਲਟੋ ਗੱਡੀਆਂ ਦੇ ਜੇਤੂ ਦੀ ਹਾਕਮ ਵਾਲੀ ਜੱਗੂ ਦੇ ਨਾਲ ਟੱਕਰ ਪਈ ਹੋਈ ਹੈ। ਓਏ ਜੱਗੂ ਜੱਗੂ ਜੱਫਾ ਲੱਗੂ, ਜੱਗੂ ਜੱਫਾ ਲੱਗੂ, ਓਏ ਜੱਗੂ ਜੱਫਾ ਲੱਗੂ। ਇਹ ਮਾਨਸਾ ਵਾਲਾ, ਇਹ ਮੂਸੇ ਵਾਲੀਏ ਸਿੱਧੂ ਦੇ ਪਿੰਡਾਂ ਦਾ, ਉਹ ਗੱਲ ਗੱਲ ਤੇ ਅੜੀ ਪਕਾਉਂਦਾ।
ਆ ਖਰੇਟੀ ਵਾਲਾ
ਪਰ ਖਰੈਂਟੀ ਵਾਲਾ ਰਿੰਕੂ ਕਹਿੰਦਾ ਬੰਦੇ ਅਸੀਂ ਵੀ ਕਿਸੇ ਦੇ ਨਾਲੋਂ ਘੱਟ ਨਹੀਂ, ਤੂੰ ਜੱਜ ਮੂਹਰੇ ਮੁੱਕਰੀ ਨਾ, ਮੁੱਲ ਮੋੜ ਦੂ ਪਿਆਰ ਵਾਲਾ ਜੱਟ ਨਹੀਂ। ਸ਼ਹਿਜ਼ਾਦ ਅਲੀ ਦੀ ਅਗਲੀ Kabaddi ਪੈ ਰਹੀ ਹੈ। ਚਾਰ ਜਾਫੀ ਸ਼ੀਲੂ ਵਰਗੇ, ਰਕੇਸ਼ ਵਰਗੇ, ਮਨੀਸ਼ ਵਰਗੇ, ਪ੍ਰਵੇਸ਼ ਵਰਗੇ ਤਿਆਰ ਬਰ ਤਿਆਰ ਹੈ। ਸ਼ਹਿਜ਼ਾਦ ਅਲੀ ਕਹਿੰਦੇ ਮਾਨਸਾ ਦੇ ਹਾਕਮ ਵਾਲਾ ਪਿੰਡ ਦੀ ਟੀਮ ਦੇ ਲਈ ਗਰਾਊਂਡ ਦੇ ਵਿੱਚ Kabaddi ਪਾ ਰਿਹਾ ਹੈ। ਦਿਆਲਪੁਰ ਦਾ ਮੇਲਾ ਮੇਰੇ ਵੀਰੋ, ਮੇਲਾ ਨੱਚਦਾ, ਭੰਗੜੇ ਪੈਂਦੇ ਆ। ਓਏ ਅੱਜ ਸ਼ੀਲੂ ਆਇਆ ਹੋਇਆ, ਅੱਜ ਸਾਜੀ ਆਇਆ ਹੋਇਆ।
ਸ਼ੀਲੂ ਸ਼ੀਲੂ ਆ ਸ਼ੀਲੂ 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 ਸ਼ੀਲੂ।
ਓਏ ਸਾਜੀ ਤੇ ਸ਼ੀਲੂ, ਸ਼ੀਲੂ ਸ਼ੀਲੂ, ਓਏ ਸ਼ੀਲੂ, ਓਏ ਸਾਜੀ ਤੇ ਸ਼ੀਲੂ, ਓਏ ਸ਼ੀਲੂ ਤੇ ਸਾਜੀ।
रिंकू खरेटी जो पिछली रेड लेके गया था डाटा सिटी फरीदाबाद की तरफ से, उस रेड पे ग्यारह सौ रुपए से मान सम्मान होगा भाई रिंकू खरेटी का। काशीपुरिया दीपक है दीपक
ਉਹ ਫਰੀਦਾਬਾਦੀਆ ਦੀਪਕ ਆ ਗਿਆ, ਕਾਸ਼ੀਪੁਰੀਆ ਦੀਪਕ ਆ ਗਿਆ ਮੇਰੇ ਵੀਰੋ। ਕੋਠੇ ਜਿੱਡਾ ਮੁੰਡਾ ਹੈ, Kabaddi ਪਾਉਣ ਦੇ ਲਈ ਵਧਿਆ ਹੋਇਆ। ਇੱਕ ਪਾਸੇ ਸੋਨੂ ਰਾਜਪੁਰੇ ਭੈਣ ਵਾਲਾ
और राजपुरिया राजपुरिया और ਰਾਜਪੁਰੀਆ।
ग्यारह सौ रोहित डूडा की तरफ से और बहु मनोज सिवाच की तरफ से भी एक हजार रुपए भाई इस कैच पे। और विनोद भाटी सरपंच साहब की तरफ से बहु अकबरपुरी सिल्लू की तीन कैचे इक्यावन सौ की भाई।
ਕਿਆ ਬਾਤ ਹੈ, ਸੀਸਰ ਵਾਲਾ ਭੁਰੀਆ ਕਹਿੰਦੇ ਲਾਉਂਦਾ ਹੱਥਾਂ ਨੂੰ ਕਲੀ, ਅੱਗੇ ਵਧਿਆ ਹੋਇਆ ਹੈ। ਸ਼ੀਲੂ ਹੈ, ਰਕੇਸ਼ ਹੈ, ਨਾਲ ਮਨੀਸ਼ ਹੈ, ਨਾਲ ਪ੍ਰਵੇਸ਼ ਹੈ। ਚਾਰ ਜਾਫੀ ਬਹੁ ਅਕਬਰਪੁਰ ਦੀ ਟੀਮ ਦੇ ਤਿਆਰ ਬਰ ਤਿਆਰ ਹੈ। ਓਏ ਸ਼ੀਲੂ ਤੇ ਭੁਰੀਆ, ਭੁਰੀਆ ਤੇ ਸ਼ੀਲੂ, ਮੇਲਾ ਦਿਆਲਪੁਰ ਦਾ, ਜ਼ਿਲ੍ਹਾ ਫਰੀਦਾਬਾਦ ਦੀ ਧਰਤੀ ਹੈ। ਟੱਕਰ ਬੱਬਰ ਸ਼ੇਰਾਂ ਦੀ ਹੈ। ਓਏ ਪੇਚਾ ਪੈ ਗਿਆ, ਪੈ ਗਿਆ ਵੀ ਸੋਹਣੇ ਸੱਜਣਾ ਦੇ ਨਾਲ।
शीलू शीलू बुरिया बुरिया आओ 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 बुरिया।
ਇੱਕ ਪਾਸੇ ਭੁਰੀਆ ਮਸਤੀਆਂ ਕਰਦਾ, ਓਏ ਸ਼ੀਲੂ, ਸ਼ੀਲੂ ਤੇ ਭੁਰੀਆ, ਤੈਨੂੰ ਹਿੱਕ ਦੇ ਜ਼ੋਰ ਨਾਲ ਲੈ ਜਾਂਗੇ, ਗੱਲ ਛੱਡਣੀ ਨਹੀਂ ਨਸੀਬਾਂ ਤੇ। ਤੈਨੂੰ ਹਿੱਕ ਦੇ ਜ਼ੋਰ ਨਾਲ ਲੈ ਜਾਂਗੇ, ਗੱਲ ਛੱਡਣੀ ਨਹੀਂ ਨਸੀਬਾਂ ਤੇ। ਇਹ ਸੀਸਰ ਵਾਲਾ ਭੁਰੀਆ ਮੇਰੇ ਵੀਰੋ, ਲੋਕ ਦਿਲਾਂ ਤੇ ਰਾਜ ਕਰਨ ਵਾਲੇ ਖਿਡਾਰੀ ਅੱਜ ਦਿਆਲਪੁਰ ਫਰੀਦਾਬਾਦ ਦੇ ਮੇਲੇ ਤੇ ਪੁੱਜੇ ਹੋਏ ਐ। ਲੈ ਵੀ ਹਰਮਨ ਦੱਸੀ ਆ ਕੇ ਇੱਕ ਦੋ ਤਿੰਨ ਤੇ ਕਿੰਨੀ ਦੁਨੀਆ ਜੁੜੀ ਬੈਠੀ ਐ। ਪਹਿਲੇ ਸੈਮੀ ਦੇ ਵਿੱਚ ਬਾਈ ਹਜ਼ਾਰ ਲੋਕ ਜੁੜੇ ਸਨ।
हाँ विनय खत्री, विनय खत्री, विनय खत्री आ गया रेड पे दोस्तों। रेणु देशवाल तलाव का यार आ गया रेड पे। विनय जग्गू जग्गू, लेकिन खत्री खत्री एक तगड़ा पॉइंट अपनी टीम के खाते में जोड़ गया। असलम है, क्या स्कोर हो गया जी असलम भाई?
ਹੈਲੋ।
स्कोर
ਕਿਆ ਬਾਤ ਹੈ, ਪਹਿਲਾ ਸੈਮੀ ਇੱਕ ਵੈਬਸਾਈਟ ਤੇ ਬਾਈ ਹਜ਼ਾਰ ਲੋਕਾਂ ਨੇ ਵੇਖਿਆ, ਦੂਜਾ ਸੈਮੀ ਪੈਂਤੀ ਹਜ਼ਾਰ ਵਾਚਿੰਗ ਚੱਲ ਰਹੀ ਹੈ। ਲੋਕਾਂ ਦੇ ਇਕੱਠ ਵੱਡੇ ਦੀ ਗੱਲ ਹੋ ਰਹੀ ਹੈ। ਉਹ ਦਿਆਲਪੁਰ ਦਾ ਮੇਲਾ, ਸ਼ਾਜੀ ਸ਼ੱਕਰਪੁਰੀਆ Kabaddi ਪਾ ਰਿਹਾ ਹੈ। ਪ੍ਰਵੇਸ਼ ਕਰ ਲੈ ਦੋ ਹੱਥ ਯਾਰਾ। ਉਹ ਸਾਜੀ ਭੰਗੜੇ ਪਾਉਂਦਾ ਫਿਰਦਾ ਹੈ, ਸਾਜੀ ਨੱਚਦਾ ਫਿਰਦਾ ਹੈ।
ओ साजी,
ਦੋ ਸ਼ੌਂਕ ਮਿੱਤਰਾਂ ਦੇ ਪਾਉਣੇ ਭੰਗੜੇ ਤੇ ਖੇਡਣੀ Kabaddi. ਸ਼ਾਜੀ ਅੱਜ ਦਿਆਲਪੁਰ ਦੇ ਵਿੱਚ ਭੰਗੜੇ ਪਾਉਂਦਾ ਫਿਰਦਾ ਹੈ। ਪੈਂਤੀ ਤੋਂ ਗੱਲ ਸੈਂਤੀ ਹਜ਼ਾਰ ਤੇ ਹੋ ਗਈ ਹੈ। ਉਹ Kabaddi ਪਾਉਣ ਦੇ ਲਈ ਦੀਪਕ ਕਾਸ਼ੀਪੁਰੀਆ ਫਰੀਦਾਬਾਦੀ ਅੱਗੇ ਵੱਲ ਵਧਦਾ ਹੋਇਆ ਹੈ।
हाँ काशीपुरिया दीपक आ गया रेड पर दोस्तों। सोनू राजपुरा बहन कैच लगाता है तो ग्यारह सौ की कैच होगी भाई। मनीष से शिवाज मैम की तरफ से ग्यारह सौ की, ग्यारह सौ की। आ कमालिया जग्गू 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 ए जग्गू ए
ਓਏ ਜੱਗੂ ਦੀਪਕ, ਜੱਗੂ ਦੀਪਕ, ਦੀਪਕ ਜੱਗੂ, ਜੱਗੂ ਜੱਗੂ ਜੱਫਾ ਲੱਗੂ, ਜੱਗੂ ਜੱਫਾ ਲੱਗੂ। ਓਏ ਦੀਪਕ ਕਾਸ਼ੀਪੁਰੀਆ,
हाँ काशीपुरिया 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 तगड़ा पॉइंट जोड़ गया।
ਸ਼ਕਰਪੁਰੀਆ ਆ ਗਿਆ ਸਾਜੀ ਮੇਰੇ ਵੀਰੋ ਅਗਲੀ Kabaddi ਪਾਉਣ ਦੇ ਲਈ। ਮੈਨੂੰ ਲੱਗਦਾ ਹਾਕਮ ਵਾਲੀਏ ਹਿੱਕ ਤੇ ਬਰੋਟਾ ਲਾ ਕੇ ਪਤੰਦਰ ਮੈਚ ਆਖਰੀ ਪਲਾਂ ਤੇ ਪੁੱਜਾ ਹੋਇਆ।
और
ਉਹ ਸ਼ਕਰਪੁਰੀਏ ਸਾਜੀ ਦੀ Kabaddi ਪੈ ਰਹੀ ਹੈ।
मनीष सिवाच, मनीष सिवाच की तरफ से सिल्लू की कैच है दो हजार की। मनोज आओ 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 सिल्लू,
ਕਿਆ ਬਾਤ ਹੈ, ਸ਼ੀਲੂ ਤੇ ਸਾਜੀ।
एक पॉइंट अभी होल्ड है। रिव्यू देखना है, ये बताओ कौन गया हुआ है।
मैच समाप्त हुआ। इस मैच को हाकम वाला की टीम ने जीत लिया भाई।
ਦੋਨੋਂ ਪੰਜਾਬ ਦੀਆਂ ਟੀਮਾਂ।